ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਸਾਨੂੰ ਬਹੁਤ ਵੱਡੀ ਸਮੱਸਿਆ ਇੱਕ ਆ ਰਹੀ ਹੈ ਕਿ ਪ੍ਰਸ਼ਾਸਨ ਸਾਨੂੰ ਬਿਲਕੁਲ ਸਾਡੇ ਕਹਿਣ ਤੇ ਕੋਈ ਸਹਿਯੋਗ ਨਹੀਂ ਕਰ ਰਿਹਾ। ਜਿਹੜੇ ਲੋਕਾਂ ਨੇ ਰੋਪੜ ਤੋਂ ਨੰਗਲ ਜਾਣਾ, ਉਹ ਕਿਸ ਰਸਤੇ ਜਾਣਗੇ? ਕੋਈ ਰੂਟ ਪਲਾਨ ਨਹੀਂ ਕੀਤਾ ਗਿਆ। ਹਰ ਥਾਂ ਤੇ ਜਾਮ, ਹਰ ਥਾਂ ਤੇ ਸੰਗਤ ਜਿਹੜੀ ਹੈ ਸਾਨੂੰ ਟੈਲੀਫੋਨਾਂ ਤੇ ਵੀ ਔਰ ਸਾਡੇ ਕੋਲ ਆ ਕੇ ਵੀ ਸੰਗਤ ਬਹੁਤ ਸਾਰੀਆਂ ਸ਼ਿਕਾਇਤਾਂ ਕਰ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ hola mohalla ਸ਼੍ਰੀ anandpur sahib ਵਿਖੇ, ਕੇਸਗੜ੍ਹ ਸਾਹਿਬ ਵਿਖੇ ਬਹੁਤ ਸ਼ਰਧਾ ਅਤੇ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ ਅਤੇ ਬਹੁਤ ਹੀ ਹਰਸ਼ੋ ਉল্ਲਾਸ ਦੇ ਨਾਲ ਸਿੱਖ ਸੰਗਤਾਂ ਉੱਥੇ ਪਹੁੰਚਦੀਆਂ ਨੇ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਉੱਥੇ ਪਹੁੰਚਦੀਆਂ ਨੇ। ਪਰ ਇਸ ਵਾਰ ਬਦ ਇੰਤਜ਼ਾਮੀ ਨੂੰ ਲੈ ਕੇ ਸੰਗਤ ਤਾਂ ਇੱਕ ਪਾਸੇ ਦੁਖੀ ਹੈ ਹੀ, ਦੂਸਰੇ ਪਾਸੇ SGPC ਪ੍ਰਧਾਨ ਹੋਣ ਜਾਂ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ, ਉਹਨਾਂ ਨੇ ਵੀ ਸਾਫ਼ ਤੌਰ ਦੇ ਉੱਤੇ ਪੁਲਿਸ ਅਤੇ ਪ੍ਰਸ਼ਾਸਨ ਦੀ ਬਦ ਇੰਤਜ਼ਾਮੀ ਤੇ ਸਵਾਲ ਚੁੱਕੇ ਨੇ ਤੇ ਕਿਹਾ ਹੈ ਕਿ ਅਜਿਹੇ ਇੰਤਜ਼ਾਮ ਅੱਜ ਤੱਕ ਕਦੇ ਵੀ ਨਹੀਂ ਕੀਤੇ ਗਏ, ਸੰਗਤਾਂ ਨੂੰ ਅਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਅੱਜ ਤੱਕ ਨਹੀਂ ਕਰਨਾ ਪਿਆ ਸੀ, ਕਿਉਂਕਿ ਜੋ ਵੀ ਸੰਗਤਾਂ ਦੂਰੋਂ ਦੁਰਾਡਿਓਂ ਸ਼੍ਰੀ anandpur sahib hola mohalla ਦਰਸ਼ਨਾਂ ਵਾਸਤੇ ਪਹੁੰਚੀਆਂ ਨੇ, ਨਤਮਸਤਕ ਹੋਣ ਵਾਸਤੇ ਪਹੁੰਚੀਆਂ ਨੇ ਜਾਂ ਗੁਰੂ ਕੇ ਲੰਗਰ ਦੇ ਵਿੱਚ ਚੜਾਵਾ ਚੜਾਉਣ ਵਾਸਤੇ ਆਈਆਂ ਨੇ, ਉਹਨਾਂ ਨੂੰ ਮੀਲਾਂ ਦੂਰ ਤੋਂ ਆਪਣੇ ਸਿਰ ਦੇ ਉੱਤੇ ਰਾਸ਼ਨ ਲੱਦ ਕੇ ਲਿਆਉਣਾ ਪੈ ਰਿਹਾ ਹੈ, ਕਿਉਂਕਿ ਪਾਰਕਿੰਗ ਦੀ ਸਮੱਸਿਆ ਇੰਨੀ ਜ਼ਿਆਦਾ ਹੈ ਕਿ ਗੱਡੀਆਂ ਅਗਾਂਹ ਤੱਕ ਆਉਂਦੀਆਂ ਹੀ ਨਹੀਂ ਤੇ ਥਾਂ ਥਾਂ ਤੇ ਬੈਰੀਕੇਡ ਲਗਾ ਕੇ ਪੁਲਿਸ ਅਤੇ ਪ੍ਰਸ਼ਾਸਨ ਵੱਲੋਂ ਆਪ ਵੱਡੇ ਵੱਡੇ ਜਾਮ ਲਗਾਏ ਜਾ ਰਹੇ ਨੇ। ਹੋਰ ਕੀ ਕੁਝ ਕਿਹਾ, ਆਓ ਮਾਰਦੇ ਹਾਂ ਇੱਕ ਨਜ਼ਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਹੀ ਨਾਨਕ ਨਾਮ ਲੇਵਾ ਸੰਗਤਾਂ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਕਿ ਹਰ ਸਾਲ ਲੱਖਾਂ ਦੀ ਗਿਣਤੀ ਵਿੱਚ ਸਾਰੀਆਂ ਸਿੱਖ ਸੰਗਤਾਂ ਸ੍ਰੀ anandpur sahib, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਤੋਂ ਬਰੋਸਾਈ ਇਹ ਮਹਾਨ ਧਰਤੀ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਔਰ ਹਰ ਸਾਲ ਇੱਥੇ ਨਤਮਸਤਕ ਕਰਨ ਵਾਸਤੇ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਸਿੱਖ ਸੰਗਤਾਂ ਇੱਥੇ ਪਹੁੰਚਦੀਆਂ ਨੇ ਔਰ ਵੱਖ-ਵੱਖ ਲੰਗਰ ਲਾਏ ਜਾਂਦੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਤਰ੍ਹਾਂ ਦੇ ਬਹੁਤ ਹੀ ਪੁਖਤਾ ਪ੍ਰਬੰਧ ਕੀਤੇ ਗਏ ਨੇ। ਯਾਤਰੀਆਂ ਲਈ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ, ਲੰਗਰਾਂ ਦੇ ਪ੍ਰਬੰਧ ਕੀਤੇ ਗਏ ਨੇ, ਹੋਰ ਯਾਤਰੂਆਂ ਦੀ ਸੁੱਖ ਸਹੂਲਤ ਲਈ ਹਰ ਤਰ੍ਹਾਂ ਦੇ ਬਹੁਤ ਤਰ੍ਹਾਂ ਦੇ ਪ੍ਰਬੰਧ ਜਿਹੜੇ ਨੇ ਹਰ ਤਰ੍ਹਾਂ ਦੇ ਕੀਤੇ ਗਏ ਨੇ। ਕੱਲ੍ਹ ਦੇ ਹੀ ਲਗਾਤਾਰ ਧਾਰਮਿਕ ਦੀਵਾਨ ਸਜਾਏ ਗਏ ਨੇ। ਸੋ ਮੈਂ ਸਮਝਦਾ ਕਿ ਸਤਿਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇੱਥੇ ਸਿੱਖ ਸੰਗਤਾਂ ਆ ਕੇ ਦਰਸ਼ਨ ਕਰਦੀਆਂ ਨੇ। ਸੋ ਇਸ ਗੱਲ ਦੀ ਵੀ ਬੜਾ ਅਫਸੋਸ ਹੈ ਕਿ ਕੱਲ੍ਹ ਜਿਹੜਾ ਇੱਥੋਂ ਦੀ ਪ੍ਰਸ਼ਾਸਨ ਵੱਲੋਂ, ਖਾਸ ਤੌਰ 'ਤੇ ਪੁਲਿਸ ਵੱਲੋਂ ਯਾਤਰੂਆਂ ਨੂੰ ਬਹੁਤ ਜਿਹੜਾ ਸੀ ਰੁਕਾਵਟਾਂ ਪਾਈਆਂ ਗਈਆਂ, ਜਿੱਥੇ ਯਾਤਰੂਆਂ ਨੂੰ ਬੜੀ ਤਕਲੀਫ ਹੋਈ। ਸਾਡੇ ਕੋਲ ਵੀ ਬਹੁਤ ਸਾਰੀਆਂ ਜਿਹੜੇ ਯਾਤਰੂ ਤੇ ਉਹਨਾਂ ਵੱਲੋਂ ਸ਼ਿਕਾਇਤਾਂ ਆਈਆਂ ਨੇ। ਸੋ ਸਰਕਾਰਾਂ ਨੂੰ ਚਾਹੀਦਾ ਹੈ ਕਿ ਉਹਨਾਂ ਨੂੰ ਸਾਰਿਆਂ ਨੂੰ ਹਰ ਤਰ੍ਹਾਂ ਦੀ ਸੁੱਖ ਸਹੂਲਤਾਂ ਪ੍ਰਦਾਨ ਕਰੇ, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਸਾਰੇ ਰਸਤੇ ਵੀ ਟੁੱਟੇ ਪਏ ਨੇ ਸਾਰੇ। ਸੋ ਜਿੱਥੇ ਸਤਿਗੁਰੂ ਮਹਾਰਾਜ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਸਮਰੱਥ ਬਖਸ਼ਣ ਕਿ ਅਸੀਂ ਗੁਰੂ ਦੀ ਕਿਰਪਾ ਦੇ ਨਾਲ ਜੋ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਪੰਥ ਸਾਜਿਆ, ਜੋ ਮਿਸ਼ਨ ਦਿੱਤਾ, ਸਿਧਾਂਤ ਦਿੱਤਾ, ਉਹਦੇ ਨਾਲ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੁੱਚਾ ਸੰਸਾਰ ਜਾਣਦਾ ਹੈ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਖਾਲਸੇ ਦਾ ਕੌਮੀ ਤਿਉਹਾਰ hola mohalla ਸਮੁੱਚਾ ਖਾਲਸਾ ਪੰਥ ਬਹੁਤ ਹੀ ਚੜ੍ਹਦੀ ਕਲਾ ਵਿੱਚ ਰਲ ਮਿਲ ਕੇ ਇਕੱਤਰ ਹੋ ਕੇ ਮਨਾਉਂਦਾ ਹੈ ਔਰ ਹਰ ਸਾਲ ਹੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਤੇ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਪਹੁੰਚ ਕੇ ਦਰਸ਼ਨ ਦੀਦਾਰੇ ਕਰਦੀਆਂ ਨੇ। ਸਾਨੂੰ ਬਹੁਤ ਵੱਡੀ ਸਮੱਸਿਆ ਇੱਕ ਆ ਰਹੀ ਹੈ ਕਿ ਪ੍ਰਸ਼ਾਸਨ ਸਾਨੂੰ ਬਿਲਕੁਲ ਸਾਡੇ ਕਹਿਣ ਤੇ ਕੋਈ ਸਹਿਯੋਗ ਨਹੀਂ ਕਰ ਰਿਹਾ। ਹਰ ਇੱਕ ਗਲੀ ਮੋੜ ਤੇ ਬੈਰੀਕੇਡ ਲਾ ਕੇ, ਨਾਕੇ ਲਾ ਕੇ ਤੇ ਸ਼ਹਿਰ ਨੂੰ ਟਾਈਟ ਕੀਤਾ ਹੋਇਆ। ਸੰਗਤਾਂ ਜਿਹੜੀਆਂ ਨੇ, ਮੈਂ ਹੁਣ ਵੀ ਦੋ ਤਿੰਨ ਥਾਵਾਂ ਤੇ ਜਾ ਕੇ ਆਇਆ, ਮੈਨੂੰ ਇਹ ਰਿਪੋਰਟ ਮਿਲ ਰਹੀ ਹੈ ਕਿ ਜਿਹੜੇ ਦੂਰ ਜਿੱਥੇ ਇਹਨਾਂ ਨੇ ਪਾਰਕਿੰਗ ਪੁਆਇੰਟ ਬਣਾਏ ਹੋਏ ਨੇ, ਉੱਥੇ ਇੰਨਾ ਕੁ ਰਸ਼ ਹੈ ਕਿ ਸੰਗਤ ਜਿਹੜੀ ਹੈ, ਕਈ ਲੋਕ ਉੱਥੋਂ ਵਾਪਸ ਮੁੜਨ ਵਾਸਤੇ ਮਜਬੂਰ ਨੇ। ਲੋਕ ਉੱਥੋਂ ਵਾਪਸ ਮੁੜ ਰਹੇ ਨੇ। ਜਿਨ੍ਹਾਂ ਦੇ ਕੋਲ ਕੋਈ ਰਸਤਾ ਬਸਤਾ ਨੇ, ਕੋਈ ਆਪਣੇ ਘਰ ਤੋਂ ਕੋਈ ਆਟਾ ਦਾਣਾ ਕੁਛ ਲੈ ਕੇ ਤਖਤ ਕੇਸਗੜ੍ਹ ਸਾਹਿਬ ਜੀ ਵਿਖੇ ਜਾਂ ਕਿਸੇ ਲੰਗਰ ਵਿੱਚ ਭੇਟ ਕਰਨੀ ਚਾਹੁੰਦਾ, ਉਹ ਲੋਕ ਜਿਹੜੇ ਨੇ ਉਹ ਆਪਣੇ ਸਿਰ ਤੇ ਚੁੱਕ ਕੇ ਲਿਆਉਣ ਵਾਸਤੇ ਮਜਬੂਰ ਨੇ। ਪ੍ਰਸ਼ਾਸਨ ਵੱਲ ਦੀ ਬਹੁਤ ਢਿੱਲ ਮੱਠ ਕੀਤੀ ਜਾ ਰਹੀ ਹੈ। ਦੁਪਹਿਰ ਵੇਲੇ ਵੀ ਅਸੀਂ, ਮੈਂ ਤੇ ਸਰਦਾਰ ਅਮਰਜੀਤ ਸਿੰਘ ਚਾਵਲਾ, ਅਸੀਂ ਕੀਰਤਪੁਰ ਸਾਹਿਬ ਤੋਂ ਵਾਪਸ ਆਏ ਸਾਂ ਔਰ ਉਸ ਵਕਤ ਵੀ SSP ਸਾਹਿਬ ਨੂੰ ਵੀ ਫੋਨ ਕੀਤਾ, DC ਸਾਹਿਬ ਨੂੰ ਵੀ ਫੋਨ ਕੀਤਾ, SDM ਸਾਹਿਬ ਨੂੰ ਵੀ ਫੋਨ ਕੀਤਾ ਕਿ ਕਨੈਕਟਡ ਜਿਹੜਾ ਰੋਡ ਹੈ ਇਹਨੂੰ ਚਾਲੂ ਰਹਿਣ ਦਿੱਤਾ ਜਾਏ, ਜਿਹੜੇ ਲੋਕਾਂ ਨੇ ਰੋਪੜ ਤੋਂ ਨੰਗਲ ਜਾਣਾ ਉਹ ਕਿਸ ਰਸਤੇ ਜਾਣਗੇ। ਕੋਈ ਰੂਟ ਪਲਾਨ ਨਹੀਂ ਕੀਤਾ ਗਿਆ। ਹਰ ਥਾਂ ਤੇ ਜਾਮ, ਹਰ ਥਾਂ ਤੇ ਸੰਗਤ ਜਿਹੜੀ ਹੈ ਸਾਨੂੰ ਟੈਲੀਫੋਨਾਂ ਤੇ ਵੀ ਔਰ ਸਾਡੇ ਕੋਲ ਆ ਕੇ ਵੀ ਸੰਗਤ ਬਹੁਤ ਸਾਰੀਆਂ ਸ਼ਿਕਾਇਤਾਂ ਕਰ ਰਹੀ ਹੈ ਕਿ ਪ੍ਰਸ਼ਾਸਨ ਵੱਲੋਂ ਬਹੁਤ ਸੰਗਤ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਬਹੁਤ ਰੋਡ ਟਾਈਟ ਕੀਤੇ ਹੋਏ ਨੇ। ਔਰ ਅਸੀਂ ਪ੍ਰੈਸ ਦੇ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਨੂੰ ਬਿਲਕੁਲ ਐਸਾ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਹੜੀਆਂ ਸੰਗਤਾਂ ਸ਼ਰਧਾ ਵਸ ਹੋ ਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਵਿਖੇ ਆਪਣੇ ਘਰਾਂ ਤੋਂ ਚੱਲ ਕੇ ਆਉਂਦੀਆਂ ਨੇ, ਕੋਈ ਟਰੈਕਟਰਾਂ 'ਤੇ ਆਉਂਦਾ, ਕੋਈ ਟਰੱਕਾਂ, ਬੱਸਾਂ, ਕਾਰਾਂ, ਆਪੋ ਆਪਣੇ ਵਹੀਕਲਾਂ 'ਤੇ ਆਉਂਦਾ, ਕੋਈ ਆਪਣੇ ਘਰਾਂ ਤੋਂ ਰਸਤਾ ਬਸਤਾਂ ਗੁਰੂ ਘਰ ਚੜ੍ਹਾਉਣ ਵਾਸਤੇ ਲੈ ਕੇ ਆਉਂਦਾ, ਉਹਨਾਂ ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਇਹਨਾਂ ਪਰੇਸ਼ਾਨੀਆਂ ਨੂੰ ਜਲਦੀ ਤੋਂ ਜਲਦੀ ਦੂਰ ਕੀਤਾ ਜਾਏ। ਜਿੰਨੇ ਰਸਤੇ ਟਾਈਟ ਕੀਤੇ ਨੇ ਉਹਨਾਂ ਦੇ ਵਿੱਚ ਢਿੱਲ ਕੀਤੀ ਜਾਏ। ਪ੍ਰਸ਼ਾਸਨ ਦਾ ਕੰਮ ਹੈ ਕਿ ਉਹਨਾਂ ਨੇ ਪ੍ਰਬੰਧ ਕਰਨਾ, ਅਸੀਂ ਪ੍ਰਸ਼ਾਸਨ ਨੂੰ ਸਹਿਯੋਗ ਕਰਾਂਗੇ, ਲੇਕਿਨ ਐਸਾ ਵੀ ਨਹੀਂ ਕਿ ਸੰਗਤ ਨੂੰ ਪਰੇਸ਼ਾਨ ਕੀਤਾ ਜਾਏ, ਸ਼ਹਿਰ ਵਾਸੀਆਂ ਨੂੰ ਪਰੇਸ਼ਾਨ ਕੀਤਾ ਜਾਏ। ਇੱਥੋਂ ਤੱਕ ਵੀ ਕਿ ਜਿਹੜੇ ਅਨੰਦਪੁਰ ਸਾਹਿਬ ਸ਼ਹਿਰ ਵਿੱਚ ਰਹਿਣ ਵਾਲੇ ਲੋਕ ਨੇ, ਉਹਨਾਂ ਦੀਆਂ ਵੀ ਗੱਡੀਆਂ ਜਿਹੜੀਆਂ ਨੇ ਉਹ ਸ਼ਹਿਰ ਵਿੱਚ ਐਂਟਰ ਹੋਣ ਤੋਂ ਬੰਦ ਕਰ ਦਿੱਤੀਆਂ ਗਈਆਂ, ਜਦੋਂ ਕਿ ਉਹਨਾਂ ਨੂੰ ਇੱਕ ਰੈਜੀਡੈਂਸੀ ਪਾਸ ਜਿਹੜੇ ਨੇ ਉਹ ਪ੍ਰਸ਼ਾਸਨ ਵੱਲੋਂ ਪਹਿਲਾਂ ਹੀ ਇਸ਼ੂ ਕੀਤੇ ਜਾਣੇ ਚਾਹੀਦੇ ਸਨ। ਪ੍ਰਸ਼ਾਸਨ ਵੱਲੋਂ ਬਹੁਤੇ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਨਹੀਂ ਕੀਤੇ ਗਏ।
ਗੁਰਪਿਆਰਿਓ, ਅਜਿਹੇ ਇਤਿਹਾਸਿਕ ਪੁਰਬ ਦੇ ਉੱਤੇ ਸਾਡੀ ਪੁਲਿਸ ਅਤੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਪਹਿਲਾਂ ਹੀ ਇੰਤਜ਼ਾਮ ਪੁਖਤਾ ਕਰ ਲਏ ਜਾਣ ਤਾਂ ਜੋ ਸੰਗਤਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਤਕਲੀਫ ਨਾ ਹੋਵੇ। ਜੇਕਰ ਬੈਰੀਕੇਡਿੰਗ ਕੀਤੀ ਵੀ ਹੈ ਤਾਂ ਉਹ ਵੀ ਇਸ ਹਿਸਾਬ ਦੇ ਨਾਲ ਕੀਤੀ ਜਾਣੀ ਚਾਹੀਦੀ ਸੀ ਕਿ ਵੱਡੇ ਵਾਹਨਾਂ ਅਤੇ ਛੋਟੇ ਵਾਹਨਾਂ ਵਾਸਤੇ ਅਲੱਗ-ਅਲੱਗ ਰਸਤੇ ਬਣਾਏ ਜਾਂਦੇ ਤਾਂ ਜੋ ਜਾਮ ਦੀ ਸਮੱਸਿਆ ਨਾ ਆਂਦੀ। ਅਤੇ ਦੂਸਰੇ ਪਾਸੇ ਇੱਕ ਹੋਰ ਗੱਲ ਸਾਹਮਣੇ ਆਈ ਸੀ ਕਿ ਜਿਨ੍ਹਾਂ ਨੂੰ ਪਾਰਕਿੰਗ ਦਾ ਠੇਕਾ ਦਿੱਤਾ ਗਿਆ ਸੀ, 15 ਰੁਪਏ ਟੂ ਵੀਲਰ ਪਾਰਕਿੰਗ ਅਤੇ 20 ਰੁਪਏ ਫੋਰ ਵੀਲਰ ਪਾਰਕਿੰਗ ਦੇ ਸੀ, ਜਦਕਿ ਉੱਥੇ 50 ਰੁਪਏ ਟੂ ਵੀਲਰ ਪਾਰਕਿੰਗ ਦੇ ਅਤੇ 100 ਰੁਪਏ ਤੱਕ ਫੋਰ ਵੀਲਰ ਪਾਰਕਿੰਗ ਦਾ ਚਾਰਜ ਕੀਤਾ ਜਾ ਰਿਹਾ ਹੈ ਤੇ ਆਮ ਸੰਗਤ ਦੀ ਜੇਬ ਨੂੰ ਰੱਜ ਕੇ ਚੂਨਾ ਲਗਾਇਆ ਜਾ ਰਿਹਾ ਹੈ, ਜੋ ਪ੍ਰਸ਼ਾਸਨ ਦੀ ਮਿਲੀ ਭੁਗਤ ਤੋਂ ਬਿਨਾਂ ਹੋਣਾ ਨਾਮੁਮਕਿਨ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਇਸ ਸਾਰੇ ਮਸਲੇ ਦੇ ਉੱਤੇ ਸਾਡੀਆਂ ਸਰਮੌਰ ਜਥੇਬੰਦੀਆਂ ਕੀ ਕਾਰਵਾਈ ਕਰਦੀਆਂ ਨੇ ਅਤੇ ਅਹੁਦੇਦਾਰ ਕੀ ਕਹਿੰਦੇ ਨੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ, ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।